ਲਓ ਜੀ, ਆਪਾਂ ਇਲੈਕਸ਼ਨ ਲੜਨਾ ਇਸ ਵਾਰ, ਕਿਉਂਕਿ ਪਿਛਲੀ ਵਾਰੀ ਆਪਾਂ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਇਸ ਵਕਤ ਕੈਨੇਡਾ ਦੇ ਵਿੱਚ ਆ ਤੇ ਕੈਨੇਡਾ ਦੇ ਲੋਕਾਂ ਵਾਸਤੇ ਮੈਂ ਮੈਨੀਫੈਸਟੋ ਆਪਦਾ ਲਾਂਚ ਕਰਤਾ। ਤੇ ਵੈਸੇ ਮੈਂ ਪਹਿਲੇ ਹੀ ਰੈਲੀ ਮੇਰੀ ਭਰਵੀਂ ਹੋਈ ਆ। ਆਹ ਤੁਸੀਂ ਦਿਖਾ ਸਕਦਾ, ਪਿੱਛੇ ਵੀ ਲੋਕ ਆ ਰਹੇ ਆ ਤੇ ਇੱਧਰ ਵੀ ਲੋਕ ਜਾ ਰਹੇ ਆ ਤੇ ਬਹੁਤ ਇਹਨਾਂ ਨੇ ਸਖਤੀ ਪ੍ਰਬੰਧ ਕੀਤਾ, ਕਿਉਂਕਿ ਇੰਨਾ ਜ਼ਿਆਦਾ ਜਿਹੜਾ ਪਿਆਰ ਕੈਨੇਡਾ ਦੇ ਵਿੱਚੋਂ ਮਿਲ ਰਿਹਾ, ਠੀਕ ਆ। ਗੋਰੇ 10 ਮਿੰਟ ਵਿਹਲੇ ਨਹੀਂ ਹੁੰਦੇ ਤੇ ਪਰ ਆਪਣੇ ਵਾਸਤੇ, ਠੀਕ ਆ, ਆਪਾਂ ਇੱਥੇ ਪਾਰਟੀ ਆਪਣੀ ਲਾਂਚ ਕੀਤੀ ਹੋਈ ਹੈ। ਤੇ ਇੱਥੇ ਜਿਹੜਾ ਆਪਾਂ ਚੋਣ ਮੈਨੀਫੈਸਟੋ ਵਿੱਚ ਸਭ ਤੋਂ ਵੱਡੀਆਂ ਗੱਲਾਂ ਲਿਖੀਆਂ ਹੋਈਆਂ, ਸਭ ਤੋਂ ਪਹਿਲੀ ਗੱਲ ਇਹ ਆ ਵੀ ਇਹਨਾਂ ਨੂੰ ਆਟਾ ਦਾਲ ਸਕੀਮ ਜਿਹੜੀ ਦਾ ਲਾਭ ਮਿਲਣਾ, ਕਿਉਂਕਿ ਆਪਾਂ ਜਿਹੜਾ ਹੈਗਾ ਇਹ ਮੋਦੀ ਸਾਹਿਬ ਤੋਂ ਲੈਂਦਾ ਵੀ ਆਟਾ ਇਹਨਾਂ ਨੂੰ ਫ੍ਰੀ ਕਰ ਦੇਣਾ, ਦਾਲ ਵੀ 2 ਕਿਲੋ ਮਿਲਿਆ ਕਰਨੀ ਹੈ, ਠੀਕ ਹੈ। ਤੇ ਆਹ ਮੈਨੂੰ ਪੁੱਛਦਾ ਵੀ ਜਿਵੇਂ ਇਹਨਾਂ ਕੋਲੇ ਜਿਹੜੇ ਆਹ ਝੂਟੇ ਵਾਲੀਆਂ ਜਿਹੜੀਆਂ ਹੈਗੀਆਂ ਸਾਈਕਲਾਂ, ਇਹਨਾਂ ਕੋਲੇ ਬੜੀਆਂ ਥੋੜ੍ਹੀਆਂ ਨੇ, ਤਾਂ ਕਰਕੇ ਆਪਾਂ ਜਿਹੜਾ ਹੈਗਾ ਬੱਸਾਂ ਵੀ ਫ੍ਰੀ ਕਰ ਦਿਆਂਗੇ, ਬੁੜੀਆਂ ਨੂੰ ਬੱਸਾਂ ਫ੍ਰੀ ਕਰ ਦਿਆਂਗੇ, ਠੀਕ ਆ, ਆਟਾ ਦਾਲ ਦੀਆਂ ਸਕੀਮਾਂ ਦੇ ਦਿਆਂਗੇ, ਹੋਰ 2500 ਪੈਨਸ਼ਨ ਬੰਨ੍ਹ ਦਿਆਂਗੇ ਇਹਨਾਂ ਦੀ। ਹੋਰ ਦੱਸੋ ਕੀ ਆ, ਇੰਡੀਆ ਦਾ 2500 ਰੁਪਏ। ਤੇ ਆਹ ਨਾਇਗਰਾ ਫਾਲਜ਼ ਜਿਹੜਾ ਪਾਣੀ ਲੱਗਦਾ ਪਿੱਛੇ, ਕਿਉਂਕਿ ਐਵੇਂ ਡੁੱਲ੍ਹੀ ਜਾਂਦਾ, ਇਹ ਵੀਰੇ ਖੇਤਾਂ 'ਚ ਪਾਇਆ ਜਾਊਗਾ, ਖਾਲੇ ਕੱਢੇ ਜਾਣਗੇ, ਮੋਟਰਾਂ ਦੇ ਕਨੈਕਸ਼ਨ ਦਿੱਤੇ ਜਾਣਗੇ, ਜਿੱਥੇ ਜਿੱਥੇ ਚੀਜ਼ਾਂ ਦੀ ਲੋੜ ਹੋਊਗੀ ਦੱਸ ਦਿਆਂਗੇ। ਜਿਨ੍ਹਾਂ ਜਿਨ੍ਹਾਂ ਨੂੰ ਠੰਡ ਲੱਗਦੀ ਹੈ, ਸਿਆਲਾਂ 'ਚ ਜਾਕਟਾਂ ਵੰਡਿਆ ਕਰਾਂਗੇ। ਤੇ ਹੋਰ ਯਾਰ ਮੈਂ ਤੁਹਾਨੂੰ ਦੱਸਦਾ ਵੀ ਕਈ ਚੀਜ਼ਾਂ ਹਜੇ ਚੋਣ ਮੈਨੀਫੈਸਟੋ ਦੀਆਂ ਹੈਗੀਆਂ ਜਿਹੜੀਆਂ ਮੈਨੂੰ ਹਜੇ ਰਿਮੈਂਬਰ ਨਹੀਂਗਾ। ਆਹ ਟਿਮ ਟੂਮ ਹੋਟਲ ਸਾਰੇ ਕੁਝ ਬੰਦ ਕਰਕੇ ਵੀਰੇ, ਕਿਉਂਕਿ ਜਿਹੜੀਆਂ ਮਸ਼ੀਨਾਂ ਪੱਟ ਕੇ ਸਾਰਿਆਂ ਨੂੰ ਜਿਹੜਾ ਹੈਗਾ ਚਾਹ ਤੇ ਲਾ ਦਿਆਂਗੇ ਆਪਾਂ, ਠੀਕ ਹੈ। ਤੇ ਤੀਜੀ ਗੱਲ ਇਹ ਆ ਵੀ ਹਾਂ, ਇੱਥੇ ਜਿਹੜੇ ਡੋਡਿਆਂ ਦੀ ਭੁੱਕੀ ਦੀ ਜਿਹੜੀ ਖੇਤੀ ਆ ਉਹ ਲੀਗਲ ਕੀਤੀ ਜਾਊਗੀ, ਤਾਂ ਕਿ ਲੋਕ ਜਿਹੜੇ ਹੈਗੇ ਆ, ਹਾਂ, ਫੀਮ ਜਿਹੜਾ ਹੈਗਾ ਬੰਦਾ ਜਿਹੜਾ ਹੈਗਾ ਆਪਾਂ ਅੱਗੇ 15-20 ਟਾਂਕਾ ਰੱਖ ਸਕਦਾ, ਠੀਕ ਆ, ਉਹ ਵੀ ਦਿੱਤੀ ਜਾਊਗੀ। ਉਹ ਤੋਂ ਬਿਨਾਂ ਜਿਹੜੇ ਹੁਣ ਇੰਨੇ ਬੰਦੇ ਮੇਰੀ ਸਪੋਰਟ ਦੇ ਵਿੱਚ ਆਏ, ਇਹਨਾਂ ਦਾ ਮੈਂ ਬਹੁਤ ਬਹੁਤ thank you ਕਰਦਾ, ਠੀਕ ਆ। ਆਹ ਜਿਹੜੇ ਬੰਦਿਆਂ ਨੇ ਬੱਸਾਂ ਭੇਜੀਆਂ, ਠੀਕ ਆ, ਆਪਾਂ ਕਹੀਏ ਕੋਕਰੀ ਵਾਲੇ ਕੇਨ ਦਾ, ਬਰਾੜਾਂ ਦਾ ਤੇ ਹੋਰ ਬੰਦਿਆਂ ਦਾ, ਜਿੰਨੇ ਵੀ ਬੰਦੇ ਦੇਖਦੇ ਆ ਬਿੱਲ ਕਹਿੰਦਾ, ਠੀਕ ਹੈ, ਤਾਂ ਉਹਨਾਂ ਦਾ ਸਾਰਾ ਕੁਝ ਜਿਹੜਾ ਹੈਗਾ ਦਿੱਤਾ ਜਾਣਾ। ਆ ਜਵਾਕਾਂ ਵਾਸਤੇ ਨਵਾਂ ਹੈਗਾ, ਜਵਾਕਾਂ ਨੂੰ ਆਈਫੋਨ ਦਿੱਤੇ ਜਾਣਗੇ ਜੇਕਰ ਉਹ ਮੈਨੂੰ ਵੋਟਾਂ ਪਾਉਂਦੇ ਆ, ਪਰ ਵੋਟਾਂ ਜਵਾਕਾਂ ਦੀਆਂ ਬਣੀਆਂ ਨਹੀਂ। ਤੇ ਸੋ ਅਸੀਂ ਕਾਫੀ ਚੀਜ਼ਾਂ ਦੇ ਕੇ ਇੱਥੇ ਭਰਮਾ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਹੈਗੀ ਆ ਗਿਣਤੀ ਬਹੁਤ ਜ਼ਿਆਦਾ ਹੈਗੀ ਆ ਪੰਜਾਬੀਆਂ ਦੀ, ਉਹ ਤੋਂ ਬਿਨਾਂ ਆਪਾਂ ਨੂੰ ਗੋਰਿਆਂ ਦਾ ਬੜਾ ਜਿਹੜਾ ਹੈਗਾ ਸਮਰਥਨ ਹੈ। ਤੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਜਿਹੜਾ ਆਪਣਾ ਚੋਣ ਨਿਸ਼ਾਨ ਹੈ, ਫਿਰ ਤੋਂ ਆਪਾਂ ਘੜਾ ਰੱਖਣਾ, ਠੀਕ ਹੈ। ਚੋਣ ਨਿਸ਼ਾਨ ਘੜੇ ਤੇ ਵੋਟਾਂ ਲਾ ਕੇ, ਜਿਹੜਾ ਮੋਹਰਾਂ ਲਾ ਕੇ ਤੁਸੀਂ ਜਿੱਤ ਸਕਦੇ ਹੋ। ਪਰ ਫਿਲਹਾਲ ਦੀ ਘੜੀ ਇਹ ਆ ਵੀ ਆਪਾਂ ਇੱਥੇ ਪੂਰੀ ਤਰ੍ਹਾਂ ਇਲੈਕਸ਼ਨ ਲੜਨ ਦੀ ਤਿਆਰੀ ਜਿਹੜੀ ਹੈਗੀ ਆਪਣੀ ਹੋ ਚੁੱਕੀ ਹੈ, ਠੀਕ ਹੈ। ਤੇ ਐਵੇਂ ਗੋਰੇ ਇੱਥੇ ਇੱਧਰ ਵੱਜੀ ਫਿਰਦੇ ਆ, ਠੀਕ ਆ, ਮੋਟਰਾਂ ਲੱਗ ਜਾਣਗੀਆਂ ਨੇ ਨਲਕਿਆਂ ਤੇ ਸਾਰਿਆਂ ਦੇ, ਆਟਾ ਦਾਲ ਮਿਲਿਆ ਕਰਨੀ ਹੈ, ਠੀਕ ਹੈ। ਹੋਰ ਇਹਨਾਂ ਨੂੰ ਬੱਸਾਂ ਦਾ ਬੁੜੀਆਂ ਨੂੰ ਸਫ਼ਰ ਫ੍ਰੀ ਹੋਣਾ, 600 ਯੂਨਿਟ ਵੀ ਮਾਫ ਕਰ ਦਾਂਗੇ ਜੇ ਕਹੋਗੇ ਤਾਂ 600 ਯੂਨਿਟ ਮਾਫ ਹੋ ਜਾਣੀ ਹੈ, ਠੀਕ ਹੈ। ਤਾਂ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਨੂੰ ਫਾਇਦਾ ਹੋ ਸਕਦਾ। ਜਿੰਨੇ ਵੀ ਪੰਜਾਬੀ ਭਰਾ ਮੈਨੂੰ ਦੇਖ ਰਹੇ ਆ, ਤੁਸੀਂ ਤਾਂ ਵੋਟ ਪਾਉਣੀ ਨਹੀਂ, ਪਰ ਗੋਰਿਆਂ ਨੂੰ ਜ਼ਰੂਰ ਸਮਝਾਓ ਕਿ ਇਹ ਬੰਦਾ ਸਾਡਾ ਜਿਹੜਾ ਉੱਥੇ ਜਿਹੜਾ ਇੰਡੀਆ ਦੇ ਵਿੱਚ ਪੋਲੀਟੀਸ਼ੀਅਨ ਤੋਂ ਕਾਮਯਾਬ ਨਹੀਂ ਹੋ ਸਕਿਆ, ਇਹਨੂੰ ਇੱਥੇ ਜ਼ਰੂਰ ਵੋਟਾਂ ਪਾ ਕੇ ਜਿਹੜਾ ਹੈਗਾ ਉਹਦੀ ਐਮਐਲਏ ਬਣਨ ਦੀ ਹਸਰਤ ਆ ਜਿਹੜੀ ਉਹ ਪੂਰੀ ਕੀਤੀ ਜਾਵੇ। ਸੋ ਆਪਾਂ ਜਿਹੜਾ ਹੈ ਕੈਨੇਡਾ ਤੇ ਅਮਰੀਕਾ ਦੇ ਜਮਾਂ ਬਾਰਡਰ ਦੇ ਉੱਤੇ ਆਪਣੀ ਪਾਰਟੀ ਲਾਂਚ ਕਰਤੀ ਹੈ, ਨਾਂ ਦਾ ਥੋੜ੍ਹੇ ਦਿਨਾਂ 'ਚ ਰੱਖ ਦਿਆਂਗੇ, ਠੀਕ ਆ। ਜੇ ਸਾਡੇ ਕੈਨੇਡਾ ਲੋਟ ਨਾ ਆਇਆ ਤਾਂ ਅਮਰੀਕਾ ਜਾ ਕੇ ਇਲੈਕਸ਼ਨ ਲੜਾਂਗੇ।
ਬੰਦ ਕਰੋ, ਫੇਮ ਡਿੱਗ ਪਈ ਆਪਣੀ।